ਬਾਲੇ ਵਾਲੀ ਜਨਮ ਸਾਖੀ ਜੋ ਹੈ ਨਾ, ਉਹ ਕਹਿ ਰਹੀ ਹੈ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਗਟ ਦਿਹਾੜਾ ਹੈ ਉਹ ਕਤਕ ਦੀ ਪੂਰਨਮਾਸ਼ੀ ਹੈ। ਤੇ ਜਾਂ ਉਹਨੂੰ ਆਧਾਰ ਬਣਾ ਕੇ ਜਿਨ੍ਹਾਂ ਨੇ ਅੱਗੋਂ ਸਾਖੀਆਂ ਲਿਖੀਆਂ ਉਹਨਾਂ ਨੇ ਕਿਹਾ ਕਿ ਕਤਕ ਦੀ ਪੂਰਨਮਾਸ਼ੀ ਹੈ। ਤੇ ਆਪਾਂ ਗਿਆਰਾਂ ਤਰੀਕ ਨੂੰ ਕਾਫੀ ਡਿਟੇਲ ਵਿੱਚ ਸਾਂਝਾ ਕਰ ਲਿਆ। ਭਾਵੇਂ ਬਾਬਾ ਪ੍ਰਿਥੀ ਚੰਦ ਦਾ ਪੁੱਤਰ ਹੈ ਭਾਈ ਮਿਹਰਬਾਨ, ਉਹ ਲਿਖਦੇ ਨੇ ਕਿ ਵੈਸਾਖ ਦਾ ਜਨਮ ਹੈ। ਗਿਆਨ ਰਤਨਾਵਲੀ ਭਾਈ ਮਨੀ ਸਿੰਘ ਜੀ, ਉਹ ਲਿਖਦੇ ਨੇ ਵੈਸਾਖ ਦਾ ਜਨਮ ਹੈ। ਉਸ ਤੋਂ ਬਾਅਦ ਐਸ ਐਸ ਪਦਮ, ਉਸ ਤੋਂ ਬਾਅਦ doctor Asa Singh Ghuman, professor Ganda Singh, doctor Ganda Singh, professor Sahib Singh, principal Satbir Singh Macauliffe ਤੇ ਡਾਕਟਰ ਕਿਰਪਾਲ ਸਿੰਘ ਬੜੀ ਲੰਬੀ ਦੇਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਇਤਿਹਾਸ ਦਾ ਕੰਮ ਕਰਦੇ ਰਹੇ। ਡਾਕਟਰ ਖੜਕ ਸਿੰਘ, ਡਾਕਟਰ ਗੁਰਬਚਨ ਕੌਰ, ਇਹ ਮੈਂ ਸਾਰੇ ਉਸ ਦਿਨ ਤੁਹਾਡੇ ਨਾਲ ਸਾਂਝੇ ਕੀਤੇ ਸਨ, ਕਿਉਂਕਿ ਸੰਗਤ ਕੁਝ ਨਵੀਂ ਹੈ ਕਿ ਉਹ ਜਿਸ ਭਾਈ ਬਾਲੇ ਵਾਲੀ ਜਨਮ ਸਾਖੀ ਤੇ ਵਿਸ਼ਵਾਸ ਕਰਕੇ ਆਪਾਂ ਕਹਿ ਰਹੇ ਹਾਂ ਕਿ ਕਤਕ ਵਿੱਚ ਜਨਮ ਹੋਇਆ ਤੇ ਇਸ ਗੱਲ ਨੂੰ ਮੰਨਦੇ ਨਹੀਂ ਵਿਸਾਖ ਵਿੱਚ ਹੋਇਆ। ਉਹ ਗੱਲ ਮੈਂ ਉਸ ਦਿਨ ਵੀ ਸਾਂਝੀ ਕਰ ਲਈ ਸੀ, ਇੱਕ ਵਾਰੀ ਨਵੀਂ ਸੰਗਤ ਨਾਲ ਫਿਰ ਕਰ ਲਵਾਂ ਕਿ ਉਹ ਭਾਈ ਬਾਲੇ ਵਾਲੀ ਜਨਮ ਸਿੱਖੀ ਜਿਹੜੀ ਸਾਖੀ ਹੈ ਉਹਦੀ ਲਿਖਣ ਦੀ ਜਾਂ ਉਹਦੀ ਪੈਦਾ ਹੋਣ ਦੀ ਜਿਹੜੀ ਤਰੀਕ ਹੈ ਜਾਂ ਸੰਨ ਹੈ ਉਹ ਦੱਸਿਆ ਜਾ ਰਿਹਾ ਸੰਨ ਪੰਦਰਾਂ ਸੌ ਪੱਚੀ। ਤੇ ਲਿਖਣ ਵੇਲੇ ਇਹ ਕਿਹਾ ਜਾ ਰਿਹਾ ਕਿ ਇਹ ਜਦੋਂ ਸਾਖੀ ਲਿਖੀ ਗਈ ਭਾਈ ਬਾਲੇ ਨੇ ਲਖਵਾਈ ਪੈੜੇ ਮੋਖੇ ਤੋਂ, ਭਾਈ ਬੋਲਾ ਬਾਲਾ ਆਪਣੇ ਮੂੰਹ ਤੋਂ ਬੋਲਿਆ ਤੇ ਗੁਰੂ ਅੰਗਦ ਸਾਹਿਬ ਦੀ ਹਾਜ਼ਰੀ ਵਿੱਚ ਲਿਖਵਾਈ। ਮੋਟਾ ਜਿਹਾ ਪੁਆਇੰਟ ਸਾਂਝਾ ਕਰਕੇ ਮੈਂ ਸਮਾਪਤੀ ਅੱਗੇ ਕਰ ਦੇਣੀ ਆ, ਇਸ ਵਿਸ਼ੇ ਨੂੰ ਅੱਗੇ ਲੈ ਜਾਣਾ। ਵੀ ਪੰਦਰਾਂ ਸੌ ਪੱਚੀ ਵਿੱਚ ਕਹਿੰਦੇ ਲਿਖ ਹੋ ਗਈ ਤੇ ਭਾਈ ਲਹਿਣਾ ਪੰਦਰਾਂ ਸੌ ਬੱਤੀ ਵਿੱਚ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆਉਂਦੇ ਆ ਤੇ ਪੰਦਰਾਂ ਸੌ ਉਨਤਾਲੀ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਣ ਆਉਂਦੇ ਆ। ਸੱਤ ਸਾਲ ਦਾ ਫਰਕ ਉਹ ਤੇ ਸੱਤ ਸਾਲ ਦਾ ਉਹ ਫਰਕ, ਚੌਦਾਂ ਸਾਲ ਦਾ ਫਰਕ ਹੈ। ਤੇ ਭਾਈ ਬਾਲੇ ਵਾਲੀ ਜਨਮ ਸਾਖੀ ਪਹਿਲਾਂ ਹੀ ਲਿਖ ਹੋਈ, ਗੁਰੂ ਅੰਗਦ ਸਾਹਿਬ ਉਦੋਂ ਗੁਰੂ ਅੰਗਦ ਸਾਹਿਬ ਹੈ ਵੀ ਨਹੀਂ ਸਨ, ਉਹ ਭਾਈ ਲਹਿਣਾ ਸਨ। ਇੰਨੀ ਗੱਲ ਕਰਕੇ ਦੂਜੀ ਗੱਲ ਜਿਹੜੀ ਆਪਾਂ ਉਦਣ ਕੀਤੀ ਸੀ ਵੀ ਕਹਿੰਦੇ ਕਤਕ ਦੀ ਪੂਰਨਮਾਸ਼ੀ ਜਿਹੜਾ ਉਸ ਦਿਨ ਨਛੱਤਰ ਸੀ ਰੇਵਤੀ, ਸਤਾਈਵਾਂ ਨਛੱਤਰ, ਤੇ ਉਹ ਸੱਤ ਸੌ ਸੰਨ ਤੋਂ ਸ਼ੁਰੂ ਕਰ ਲਓ ਹੁਣ ਤੱਕ ਆ ਜਾਓ, ਕਿਸੇ ਜੋਤਸ਼ੀ ਪੰਡਤ ਨੂੰ ਬਿਠਾ ਕੇ ਪੁੱਛ ਲਓ ਤੇ ਅੱਜ ਤੱਕ ਉਹ ਰੇਵਤੀ ਨਛੱਤਰ ਕਦੀ ਵੀ ਨਹੀਂ ਆਇਆ ਤੇ ਉੱਥੇ ਹੀ ਉਹ ਰੱਦ ਹੋ ਜਾਂਦੀ ਹੈ। ਮੈਂ ਸਿਰਫ ਉਹਨਾਂ ਗੱਲਾਂ ਨੂੰ ਛੋਹਿਆ ਕਿਉਂਕਿ ਸੰਗਤ ਨਾਲ ਉਸ ਦਿਨ ਆਪਾਂ ਡਿਟੇਲ 'ਚ ਗੱਲਾਂ ਕਰ ਲਈਆਂ ਸਨ ਉਹ ਸਾਰੀਆਂ ਗੱਲਾਂ।
ਹੁਣ ਇੱਕ ਛੋਟੀ ਜਿਹੀ ਗੱਲ ਮੈਂ ਹੋਰ ਕਰਨ ਲੱਗਿਆ ਵੀ ਜਿਸ ਜਨਮ ਸਾਖੀ ਨੂੰ ਆਧਾਰ ਬਣਾ ਕੇ ਆਪਾਂ ਇਸ ਗੱਲ ਲਈ ਬਜ਼ਿੱਦ ਹਾਂ, ਉਹ ਪੰਥ ਦਾ ਧੰਨਵਾਦ ਹੈ ਕਿ ਪੰਥ ਲੜਦਾ ਨਹੀਂਗਾ, ਬੜੀ ਸਿਆਣਪ ਹੈ ਪੰਥ ਦੀ ਵੀ ਠੀਕ ਹੈ ਜੇ ਕਤਕ ਨੂੰ ਮਨਾਉਂਦੇ ਤਾਂ ਮਨਾਈ ਜਾਓ, ਲੜਨਾ ਥੋੜ੍ਹੀ ਹੈ, ਲੜਨਾ ਨਹੀਂ। ਪਰ ਜਦੋਂ ਡਾਕਟਰ ਭਾਈ ਵੀਰ ਸਿੰਘ ਹੋਣਾ ਵਰਗੇ, ਡਾਕਟਰ ਜੋਧ ਸਿੰਘ ਹੋਣਾ ਵਰਗੇ, ਕਿੰਨੇ ਨਾਂ ਮੈਂ ਤੁਹਾਡੇ ਨਾਲ ਪਹਿਲਾਂ ਸਾਂਝੇ ਕਰ ਚੁੱਕਾ, ਉਹ ਕਹਿ ਰਿਹਾ ਵੀ ਜਿਹੜਾ ਵੈਸਾਖ ਦੇ ਵਿੱਚ ਜਨਮ ਹੋਇਆ ਤੇ ਅਸੀਂ ਉਹ 'ਤੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਮੈਂ ਸਿਰਫ ਛੋਟੀ ਜਿਹੀ ਗੱਲ ਕਰਨ ਲੱਗਿਆ ਵੀ ਜਿਸ ਜਨਮ ਸਾਖੀ ਦੇ ਆਧਾਰ ਤੇ ਅਸੀਂ ਕਹਿ ਰਹੇ ਹਾਂ ਨਾ, ਉਹ ਜਨਮ ਸਾਖੀ ਵਾਲਾ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਦਾ ਪਹਿਲਾ ਜਿਹੜਾ ਜਨਮ ਹੈ ਉਹ ਤ੍ਰੇਤੇ ਵਿੱਚ ਹੋਇਆ ਸੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੇਰੀ ਭਗਤੀ ਤੇ ਸੰਪੂਰਨ ਹੋ ਗਈ, ਮੇਰੀ ਭਗਤੀ ਸਿਰੇ ਲੱਗ ਗਈ ਸੀ, ਪਰ ਮੈਨੂੰ ਵਾਸ਼ਨਾ ਨੇ ਨਾ ਕਿਤੇ ਨਾ ਕਿਤੇ ਪਿਛਾਂਹ ਖਿੱਚ ਲਿਆ ਤੇ ਵਾਸ਼ਨਾ ਬੱਧਾ ਆਵੇ ਜਾਵੇ, ਵਾਸ਼ਨਾ ਕਰਕੇ ਮੈਨੂੰ ਦੁਬਾਰਾ ਕਲਯੁਗ ਵਿੱਚ ਜਨਮ ਲੈਣਾ ਪਿਆ। ਇਹ ਗੱਲ ਗੁਰੂ ਨਾਨਕ ਸਾਹਿਬ ਦਾ ਨਿਰਾਦਰ ਕਰਨ ਵਾਲੀ ਜਨਮ ਸਾਖੀ ਜਿਹੜੀ ਹੈ ਉਹ ਤੇ ਸਾਨੂੰ ਪ੍ਰਵਾਨ ਹੈ, ਪਰ ਜੋ ਅਸਲੀਅਤ ਹੈ ਸਾਡੇ ਸਾਹਮਣੇ ਉਹ ਸਾਨੂੰ ਪ੍ਰਵਾਨ ਨਹੀਂ। ਅਗਲੀ ਗੱਲ ਹੋਰ, ਕਿਉਂਕਿ ਮੈਂ ਸਿਰਫ ਟੂਕ ਮਾਤਰ ਕਰਨਾ, ਕਿਸੇ ਲੜੀ ਨੂੰ ਅੱਗੇ ਲੈ ਕੇ ਨਹੀਂ ਜਾਣਾ ਮੈਂ, ਕਿਉਂਕਿ ਸਵਾਲ ਖੜੇ ਹੁੰਦੇ ਆ ਤੇ ਉਹਦੇ ਉੱਤਰ ਮਿਲਣੇ ਚਾਹੀਦੇ ਆ। ਅਗਲੀ ਗੱਲ ਵੀ ਗੁਰੂ ਨਾਨਕ ਸਾਹਿਬ ਦਾ ਚੁਰਾਸੀ ਲੱਖ ਜੂਨ ਵਿੱਚ ਆਇਆ, ਜਿਹੜੀ ਗੱਲ ਵੀਰ ਜੀ ਨੇ ਕੀਤੀ ਨਾ ਹਰਦੀਪ ਸਿੰਘ ਉਹਨਾਂ ਨੇ, ਉਸ ਗੱਲ ਨੂੰ ਮੈਂ ਨਹੀਂ ਵਧਾਉਣਾ ਅੱਗੇ, ਵੀ ਜਿਹੜੀ ਭਾਈ ਗੁਰਦਾਸ ਜੀ ਆਪਣੀ ਇੱਕ ਗਵਾਹੀ ਭਰਦੇ ਨੇ, ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ, ਉਹ ਸਾਖੀ ਏਦਾਂ ਕਾਟਾ ਮਾਰਦੀ ਹੈ ਵੀ ਗੁਰੂ ਨਾਨਕ ਸਾਹਿਬ ਨੇ ਕੋਈ ਨਿਰਾਲਾ ਪੰਥ ਚਲਾਇਆ। ਉਹ ਤੇ ਇਹ ਕਹਿੰਦਾ ਹੈ ਵੀ ਗੁਰੂ ਨਾਨਕ ਸਾਹਿਬ ਦੇ ਜੂਨਾਂ ਵਿੱਚ ਬੱਧੇ ਆ ਰਹੇ ਸੀ ਤੇ ਜਾ ਰਹੇ ਸੀ, ਤੇ ਸਾਖੀ ਉਹਦੇ ਵਿੱਚੋਂ ਪੜ੍ਹ ਲਿਓ। ਉਹ ਸਾਖੀ ਕੀ ਕਹਿੰਦੀ ਹੈ ਵੀ ਗੁਰੂ ਨਾਨਕ ਸਾਹਿਬ ਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿਹੜੀਆਂ ਕਿਹੜੀਆਂ ਜੂਨਾਂ 'ਚ ਪਿੱਛੇ ਰਹਿ ਚੁੱਕਾ ਤੇ ਅੱਗੇ ਕਿਹੜੀਆਂ ਜੂਨਾਂ 'ਚ ਮੈਂ ਆ ਗਿਆ ਤੇ ਕਿਵੇਂ ਆਇਆ। ਤੇ ਉਹਨਾਂ ਨੂੰ ਭਾਈ ਫਰੰਦਾ ਦੱਸਦਾ। ਭਾਈ ਫਰੰਦਾ ਕੌਣ ਹੈ ਜੀ? ਉਹ ਤਾਂ ਇਤਿਹਾਸ ਸਾਡੇ ਸਾਹਮਣੇ ਸੱਚ ਹੈ ਨਾ ਵੀ ਭਾਈ ਮਰਦਾਨਾ ਜੀ ਨੇ ਭਾਈ ਫਰੰਦਾ ਤੋਂ ਰਬਾਬ ਲਿਆਂਦੀ। ਮੈਂ ਉਸ ਦਿਨ ਵੀ ਗੱਲ ਕੀਤੀ ਸੀ, ਜਨਮ ਸਾਖੀਆਂ ਸਾਹਮਣੇ ਰੱਖ ਦਈਏ, ਖੋਲ੍ਹ ਲਈਏ ਤੇ ਫਿਰ ਆਪਾਂ ਰੋਜ਼ ਘੰਟਾ ਘੰਟਾ ਲਾਇਆ ਕਰੀਏ, ਫਿਰ ਉਹਨੂੰ ਸ਼ਬਦਾਵਲੀ ਨੂੰ ਪੜ੍ਹੀਏ ਤੇ ਉਹਦੇ ਅਰਥ ਕਰੀਏ, ਸਾਰੇ ਡਾਕਟਰ ਪ੍ਰੋਫੈਸਰ ਬਹਿ ਜਾਈਏ ਤੇ ਨਿਤਾਰਾ ਸੰਗਤ ਕਰ ਦੇਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਭਾਈ ਫਰੰਦਾ ਜੇ ਉਹਨਾਂ ਨੂੰ ਦੱਸਦਾ ਹੈ ਗੁਰੂ ਨਾਨਕ ਸਾਹਿਬ ਨੂੰ, ਗੁਰੂ ਨਾਨਕ ਸਾਹਿਬ ਨੂੰ ਨਹੀਂ ਪਤਾ, ਕਹਿੰਦਾ ਵੀ ਆਪਾਂ ਪਿਛਲੇ ਜਨਮ 'ਚ ਇੱਕੋ ਹੀ ਘਰ ਜੰਮੇ ਸੀ, ਇੱਕੋ ਘਰ ਵਿੱਚ ਰਹਿੰਦੇ ਸੀ ਆਪਾਂ।
ਮੇਰਾ ਨਾਂ ਸੁੰਦਰ ਸੀ ਤੇ ਮੇਰੀ ਇੱਕ ਭੈਣ ਦਾ ਨਾਂ ਸੁੰਦਰੀ ਸੀ, ਤੇ ਉਹਨਾਂ ਦਾ ਨਾਂ ਸ਼ਾਇਦ ਪ੍ਰੀਤਮਾ ਦੱਸਦਾ, ਕੁਛ ਏਦਾਂ ਦਾ ਨਾਂ ਦੱਸਦਾ। ਗੁਰੂ ਨਾਨਕ ਸਾਹਿਬ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਉਹ ਫਰੰਦਾ ਦੱਸ ਰਿਹਾ ਤੇ ਕਹਿੰਦਾ ਵੀ ਹੁਣ ਇਸ ਕਲਯੁਗ ਦੇ ਅੰਦਰ ਮੈਨੂੰ ਆਪਣਾ ਨਾਮ ਪ੍ਰਗਟ ਕਰਨ ਦਾ ਹੁਕਮ ਨਹੀਂ ਤੇ ਤੁਹਾਨੂੰ ਆਪਣਾ ਨਾਮ ਪ੍ਰਗਟ ਕਰਨ ਦਾ ਹੁਕਮ ਹੈ, ਇਸ ਕਰਕੇ ਤੁਸੀਂ ਹੁਣ ਗੁਰੂ ਨਾਨਕ ਕਹਾ ਰਹੇ ਹੋ ਤੇ ਮੈਂ ਫਰੰਦਾ ਕਹਾ ਰਿਹਾ। ਮੈਂ ਸਿਰਫ ਇਸ ਕਰਕੇ ਤੁਹਾਡੇ ਨਾਲ ਥੋੜ੍ਹੀ ਜਿਹੀ ਇਹ ਟੂਕ ਮਾਤਰ ਸਾਂਝੀ ਕਰ ਰਿਹਾ ਵੀ ਦੇਖੋ, ਇਹ ਜਨਮ ਸਾਖੀਆਂ ਵਾਲੇ, ਮੈਂ ਉਸ ਦਿਨ ਵੀ ਕਿਹਾ ਸੀ ਵੀ ਉਹ ਹੰਦਾਲੀਏ ਦਾ ਪਿਓ ਪੁੱਤਰ ਜਿਹੜਾ, ਜਿਹਨੂੰ ਕਵੀ ਸੰਤੋਖ ਸਿੰਘ ਜਿਹੜੀ ਜਿਸ ਕਤਕ ਦੀ ਪੂਰਨਮਾਸ਼ੀ ਦੀ ਗਵਾਹੀ ਭਰਦੇ ਨੇ, ਵਕਾਲਤ ਕਰਦੇ ਨੇ, ਆਪਣੀ ਸਾਖੀ ਵਿੱਚ ਆਪ ਲਿਖਦੇ, ਆਪਣੇ ਲਿਟਰੇਚਰ ਵਿੱਚ ਆਪ ਲਿਖਦੇ ਨੇ ਵੀ ਹੰਦਾਲ ਦੇ ਪੁੱਤਰ ਨੀਚ ਪੁੱਤਰ ਨੇ ਕਬੀਰ ਪੰਥੀ ਦੇ ਨਾਲ ਮਤਾ ਕੀਤਾ, ਆਪਾਂ ਇਸ ਸਾਖੀ ਵਿੱਚ ਮਿਲਾਵਟ ਕਰੀਏ, ਤੇ ਉਹ ਮਿਲਾਵਟ ਕਰਦੇ ਨੇ। ਤੇ ਮਿਲਾਵਟ ਇਸ ਕਰਕੇ ਕਰਦੇ ਵੀ ਕਿਤੇ ਗੁਰੂ ਨਾਨਕ ਸਾਹਿਬ ਦੀ ਉਸਤਤ ਨਾ ਹੋ ਜਾਏ, ਉਹਦਾ ਪਿਓ ਜਿਹੜਾ ਹੰਦਾਲ ਹੈ ਉਹਦੀ ਉਸਤਤ ਹੋਵੇ। ਉਹਦੇ ਵਾਸਤੇ ਉਹਨਾਂ ਨੇ ਸਾਖੀ ਵਿੱਚ ਮਿਲਾਵਟ ਕੀਤੀ। ਫਿਰ ਉਸ ਜਿਹੜੀ ਪਹਿਲੀ ਸਾਖੀ ਸੀ ਉਹ ਸਹੀ ਸੀ, ਅਸੀਂ ਨਹੀਂ ਕਹਿੰਦੇ, ਉਹ ਕਹਿੰਦੇ ਆ ਉਹ ਸਾਖੀ ਸਹੀ ਸੀ, ਗਿਆਨੀ ਗਿਆਨ ਕਵੀ ਸੰਤੋਖ ਸਿੰਘ ਕਹਿ ਰਹੇ ਨੇ। ਪਰ ਕੀਤਾ ਕਿ ਉਹਨਾਂ ਨੇ ਉਸ ਸਾਖੀ ਦੇ ਵਿੱਚ ਜਿਹੜੀ ਪਹਿਲੀ ਸਾਖੀ ਸੀ ਉਹਨੂੰ ਪਾੜਿਆ ਤੇ ਪਾੜ ਕੇ ਬਿਆਸ ਦਰਿਆ ਵਿੱਚ ਸੁੱਟ ਦਿੱਤਾ ਤੇ ਨਵੀਂ ਸਾਖੀ ਤਿਆਰ ਕਰ ਲਈ। ਔਰ ਅੱਜ ਦੀ ਤਰੀਕ ਵਿੱਚ ਹੋ ਕੀ ਰਿਹਾ ਵੀ ਜਿਵੇਂ ਪੰਦਰਾਂ ਸੌ ਇਕਿਆਸੀ ਲਿਖਿਆ, ਪੰਦਰਾਂ ਸੌ ਇਕਿਆਸੀ ਦਾ ਅੱਗੇ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਪੰਦਰਾਂ ਸੌ ਇਕਾਨਵੇਂ ਬਣ ਜਾਏ ਤੇ ਪੰਦਰਾਂ ਸੌ ਇਕਾਨਵੇਂ ਤੋਂ ਬਣ ਬਣ ਕੇ ਪੰਦਰਾਂ ਸੌ ਛਿਆਨਵੇਂ ਤੇ ਆ ਜਾਈਏ ਤੇ ਪੰਦਰਾਂ ਸੌ ਉਨਤਾਲੀ ਤੇ ਉਹ ਜਨਮ ਸਾਖੀ ਆ ਜਾਏ। ਪੰਦਰਾਂ ਸੌ ਛਿਆਨਵੇਂ ਮਤਲਬ ਪੰਦਰਾਂ ਸੌ ਉਨਤਾਲੀ, ਠੀਕ ਹੈ ਜੀ, ਉਹ ਉੱਥੇ ਆ ਜਾਏ ਤੇ ਸਿੱਧ ਹੋ ਜਾਏ ਵੀ ਗੁਰੂ ਨਾਨਕ ਸਾਹਿਬ ਨੂੰ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਗੁਰੂ ਅੰਗਦ ਸਾਹਿਬ ਨੂੰ ਦਿੱਤੀ ਹੈ, ਉਸ ਵੇਲੇ ਜਨਮ ਸਾਖੀ ਲਿਖੀ ਗਈ ਤਾਂ ਕਿ ਇਹ ਰੱਦ ਨਾ ਹੋਵੇ। ਇੱਕ ਹੋਰ ਤਸੱਲੀ ਵਾਲੀ ਤੇ ਮਜ਼ੇ ਵਾਲੀ ਗੱਲ, ਤਸੱਲੀ ਤੇ ਮਜ਼ੇ ਵਾਲੀ ਗੱਲ, ਸੰਨ ਦੋ ਹਜ਼ਾਰ ਦਸ ਵਿੱਚ ਭਾਈ ਚਤਰ ਚਤਰ ਸਿੰਘ ਜੀਵਨ ਸਿੰਘ ਉਹਨਾਂ ਦੀ ਫਰਮ ਇੱਕ ਇਹ ਲਿਖਦੀ ਨਹੀਂ, ਦੁਬਾਰਾ ਛਾਪਾ ਦੁਬਾਰਾ ਲਿਖਦੀ ਹੈ ਜਨਮ ਸਾਖੀ। ਉਹਦੀ ਭੂਮਿਕਾ ਵਿੱਚ ਇਹ ਲਿਖਿਆ ਹੈ ਕਿ ਅਸਲ ਵਿੱਚ ਤੇ ਸਾਰੀਆਂ ਲਿਖਤਾਂ ਦੇ ਮੁਤਾਬਕ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਵੈਸਾਖ ਦੇ ਵਿੱਚ ਹੀ ਆਉਂਦਾ ਹੈ। ਕੌਣ ਲਿਖ ਰਿਹਾ ਜੀ? ਭਾਈ ਬੱਲੇ ਵਾਲੀ ਜਨਮ ਸਾਖੀ ਦੀ ਭੂਮਿਕਾ ਵਿੱਚ ਲਿਖਿਆ, ਦੋ ਹਜ਼ਾਰ ਦਸ ਵਿੱਚ ਪੜ੍ਹ ਲਓ, ਵੀ ਸਾਰੀਆਂ ਲਿਖਤਾਂ ਬਹੁਤਾਤ ਲਿਖਤਾਂ ਦੇ ਮੁਤਾਬਕ, ਵਿਦਵਾਨਾਂ ਦੇ ਮੁਤਾਬਕ, ਵੱਡੀਆਂ ਵੱਡੀਆਂ ਸੰਸਥਾਵਾਂ ਦੇ ਮੁਤਾਬਕ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਵੈਸਾਖ ਦੇ ਮਹੀਨੇ ਵਿੱਚ ਹੀ ਆਉਂਦਾ ਹੈ, ਪਰ ਜਦੋਂ ਕੋਈ ਰੀਤ ਚੱਲ ਪੈਂਦੀ ਹੈ, ਉਸ ਰੀਤ ਨੂੰ ਤੋੜਨਾ ਬਹੁਤ ਔਖਾ ਹੁੰਦਾ ਹੈ ਤੇ ਕੋਈ ਨਾ ਕੋਈ ਸਿੰਘ ਸਭਾ ਲਹਿਰ ਵਰਗੀ ਲਹਿਰ ਜਿਹੜੀ ਹੈ ਉਹ ਯਤਨ ਕਰੇ ਤੇ ਸਹੀ ਤਰੀਕ ਦੇ ਉੱਤੇ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਸਕਦਾ ਹੈ। ਪਰ ਕੋਈ ਦਕਲ ਕੱਲਾ ਦਕੱਲਾ ਸਿੱਖ, ਕੋਈ ਕੱਲੀ ਦੁਕੱਲੀ ਸੰਸਥਾ ਯਤਨ ਕਰੇ ਤੇ ਇਹ ਕੰਮ ਬੜਾ ਔਖਾ ਹੁੰਦਾ ਹੈ। ਹੁਣ ਅਸੀਂ ਕੀ ਸਿੱਧ ਕਰੀਏ? ਸਿੱਧ ਉਹੀ ਕਰ ਰਹੇ ਨੇ ਜਿਹੜੇ ਕੱਟਦੇ ਨੇ, ਉਹੀ ਸਿੱਧ ਕਰ ਰਹੇ ਨੇ। ਸੋ ਮੈਂ ਬਹੁਤਾ ਸਮਾਂ ਨਾ ਲਵਾਂ, ਇੰਨੀਆਂ ਹੀ ਬੇਨਤੀਆਂ ਵੀ ਇਹ ਜਿਹੜਾ ਗੁਰੂ ਨਾਨਕ ਸਾਹਿਬ ਨੇ ਨਾ ਨਿਰਮਲ ਪੰਥ ਚਲਾਇਆ, ਇਹ ਨਿਰਮਲ ਪੰਥ ਜਿਹੜਾ ਨਾ ਇਹ ਜਿਹੜਾ ਪ੍ਰਗਟ ਦਿਹਾੜੇ ਤੱਕ ਪਹੁੰਚਦਾ ਹੈ, ਇਹਦੀ ਬੜੀ ਲੰਬੀ ਕੜੀ ਹੈ। ਇਹ ਇੱਕ ਬੜੀ ਖੂਬਸੂਰਤ ਤਸਵੀਰ ਹੈ। ਇਸ ਤਸਵੀਰ ਦੇ ਵਿੱਚ ਤੁਸੀਂ ਦੇਖੋ ਕੀ ਕੁਝ ਹੈ ਵੀ ਭਾਈ ਲਹਿਣਾ, ਭਾਈ ਲਹਿਣਾ ਘੋੜੀ ਤੇ ਚੜ੍ਹੇ ਹੋਏ ਨੇ ਤੇ ਘੋੜੀ ਦੀਆਂ ਵਾਗਾਂ ਕਿਹਨੇ ਫੜੀਆਂ ਹੋਈਆਂ? ਗੁਰੂ ਨਾਨਕ ਸਾਹਿਬ ਨੇ। ਇਹ ਹੈ ਨਿਰਮਲ ਪੰਥ। ਬਸ ਇੱਕੋ ਹੀ ਗੱਲ ਹੋਈ ਹੈ ਭਈ ਭਾਈ ਲਹਿਣਿਆ ਜਿੱਦਣ ਮਨ ਦੀਆਂ ਲਗਾਮਾਂ ਫੜਾ ਦੇਗਾ ਨਾ, ਤੇ ਫਿਰ ਸਚਿਆਰ ਗੁਰਮੁਖ ਬਣ ਜਾਏਗਾ। ਕਿਉਂਕਿ ਅੱਜ ਜਿਹੜਾ ਆਪਾਂ ਦਿਹਾੜਾ ਮਨਾ ਰਹੇ ਨਾ ਗੁਰੂ ਨਾਨਕ ਸਾਹਿਬ ਦਾ ਤੇ ਖਾਲਸੇ ਦਾ, ਇਹਦਾ ਇੱਕੋ ਇੱਕ ਮਿਸ਼ਨ ਹੈ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਸਚਿਆਰ ਮਨੁੱਖ ਦੀ ਘਾੜਤ ਹੈ, ਸਚਿਆਰ ਮਾਡਲ ਦੀ ਘਾੜਤ ਹੈ। ਇਹ ਸੰਸਾਰ ਦੇ ਉੱਤੇ ਹਲੇਮੀ ਰਾਜ ਕਾਇਮ ਕਰਨਾ ਹੈ। ਤੇ ਤੀਸਰਾ ਕੀ ਹੈ ਇਸ, ਇਸ ਤਸਵੀਰ ਦੇ ਵਿੱਚ ਕੀ ਹੈ ਜੀ? ਉਹ ਗੁਰੂ ਅਮਰਦਾਸ ਸਾਹਿਬ ਵੱਲੋਂ ਸੰਗਤ ਤੇ ਜੋ ਪੰਗਤ ਪੈਦਾ ਕੀਤੀ ਗਈ। ਵੀਰ ਹਰਦੀਪ ਸਿੰਘ ਸਾਰੇ ਇਸ਼ਾਰੇ ਕਰ ਗਿਆ ਸਾਡੇ ਨਾਲ। ਸੰਗਤ ਤੇ ਪੰਗਤ ਦਿੱਤੀ ਗਈ। ਭਾਵੇਂ ਗੁਰੂ ਨਾਨਕ ਸਾਹਿਬ ਨੇ ਲੰਗਰ ਲਾ ਦਿੱਤਾ ਹੈ, ਪਰ ਜਿਵੇਂ ਕੰਪਲਸਰੀ ਕੀਤਾ ਨਾ ਪੰਜ ਕਕਾਰਾਂ ਨੂੰ, ਉਵੇਂ ਕੰਪਲਸਰੀ ਕਰ ਦਿੱਤਾ ਸੀ ਗੁਰੂ ਅਮਰਦਾਸ ਜੀ ਨੇ ਸੰਗਤ ਨੂੰ ਤੇ ਪੰਗਤ ਨੂੰ। ਤੇ ਚੌਥੇ ਗੁਰੂ ਰਾਮਦਾਸ, ਕਮਾਲ ਦੀ ਨਿਮਰਤਾ ਜਦੋਂ ਸਰੋਵਰ ਦੀ ਬਖਸ਼ਿਸ਼ ਕਰਦੇ ਨੇ, ਤੇ ਕਮਾਲ ਦੀ ਨਿਮਰਤਾ ਕੀ ਹੈ ਵੀ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਥਾਪੀ ਦਿੱਤੀ ਸੀ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਐ ਚੂਕੇ ਸਭ ਸੋਗ ਸੰਤਾਪੇ। ਰੀਅਲਾਈਜ਼ ਕਰੀਏ ਕਿ ਸਾਨੂੰ ਉਸ ਦਿਨ ਕੀ ਮਿਲਿਆ ਸੀ, ਉਸ ਦਿਨ ਮਿਲਿਆ ਕੀ ਸੀ ਸਾਨੂੰ। ਵੀਰ ਜੀ ਗੱਲ ਕਰ ਗਏ ਨਾ, ਕੀਟਨ ਤੇ ਇਨ ਕੋ ਦਰਗੰਦੂ, ਕਰੋ ਹਰਨ ਹਿਤ ਤੁਰਕ ਗਜਿੰਦੂ।
ਇਨ ਇਨ ਹੀ ਤੇ ਪੰਡਿਤ ਉਪਜਾਊ, ਕਥਾ ਕਰਨ ਕੀ ਰੀਤ ਚਲਾਊ। ਇਨਹੀ ਕੋ ਰਾਜੇ ਉਪਜਾਊ, ਰਾਜ ਕਰਨ ਕੀ ਰੀਤ ਚਲਾਊ। ਇਨਹੀ ਕੋ ਸਰਦਾਰ ਬਨਾਊ, ਤਵੈ ਗੋਬਿੰਦ ਸਿੰਘ ਨਾਮ ਕਹਾਊ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਤੇ ਇਹ ਯਾਦ ਰੱਖੇ ਹਮਰੀ ਗੁਰਿਆਈ। ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜਿਹੜੇ ਇਸ ਨਿਰਮਲ ਪੰਥ ਵਿੱਚ, ਜਿਹੜਾ ਨਾਨਕ ਨਿਰਮਲ ਪੰਥ ਚਲਾਇਆ, ਉਹਦੇ ਵਿੱਚ ਕੀ ਦਿੰਦਾ ਹੈ ਜੀ? ਉਹਦੇ ਤੱਤੀ ਤਵੀ ਹੈ, ਉਹਦੇ ਵਿੱਚ ਗੁਰਬਾਣੀ ਹੈ ਤੇ ਕੁਰਬਾਨੀ ਹੈ, ਤੇ ਉਹ ਤੱਤੀ ਤਵੀ ਦਾ ਇੱਕ ਫੌਲਾਦ ਹੈ। ਉਸ ਤੱਤੀ ਤਵੀ ਦੇ ਫੌਲਾਦ ਦੀਆਂ ਦੋ ਕੀ ਬਣਦੀਆਂ ਜੀ? ਕਿਰਪਾਨਾਂ ਬਣਦੀਆਂ, ਜਿਹੜੀ ਇੱਕ ਮੀਰੀ ਦੀ ਹੈ ਤੇ ਇੱਕ ਪੀਰੀ ਦੀ ਹੈ। ਇਹ ਨਿਰਮਲ ਪੰਥ ਚਲਾਇਆ ਗੁਰੂ ਨਾਨਕ ਸਾਹਿਬ ਨੇ, ਤੇ ਉਹ ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਪਹਿਨਣ ਵਾਲਾ ਉਹ ਭਗਤੀ ਤੇ ਸ਼ਕਤੀ ਦਾ ਸੁਮੇਲ ਪੈਦਾ ਕਰਦਾ ਹੈ ਇਸ ਨਿਰਮਲ ਪੰਥ ਦੇ ਅੰਦਰ। ਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਬਾਈ ਸੌ ਘੋੜ ਸਵਾਰ ਆਪਣੇ ਨਾਲ ਰੱਖਦੇ ਨੇ ਕਿ ਆਪਣੇ ਕੋਲ ਫੌਜਾਂ ਵੀ ਰੱਖਣੀਆਂ ਤੇ ਆਪਣੇ ਕੋਲ ਸ਼ਸਤਰ ਵੀ ਰੱਖਣੇ ਨੇ, ਸ਼ਾਸਤਰ ਵੀ ਪੜ੍ਹਨਾ ਤੇ ਸ਼ਸਤਰ ਵੀ ਰੱਖਣਾ ਹੈ। ਤੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਭਾਵੇਂ ਛੋਟੀ ਬਾਲ ਉਮਰ ਹੈ, ਭਾਵੇਂ ਉਹ ਸੱਤ ਸਾਲ ਦੀ ਉਮਰ ਹੈ, ਭਾਵੇਂ ਅੱਠ ਸਾਲ ਦੀ ਉਮਰ ਹੈ, ਤੇ ਮੂਹਰੇ ਤਖਤ ਤੇ ਬੈਠਾ ਔਰੰਗਜ਼ੇਬ ਹੈ, ਉਹ ਮਿੰਨਤਾਂ ਪਾਵੇ, ਉਹ ਤਰਲੇ ਕੱਢੇ ਵੀ ਆ ਕੇ ਗੁਰੂ ਮੈਨੂੰ ਮਿਲ ਲੈ, ਪਰ ਮਿਲਣ ਨਹੀਂ ਜਾਣਾ, ਸਿਰ ਨਹੀਂ ਝੁਕਾਉਣਾ, ਉਹਦੇ ਕੋਲ ਚੱਲ ਕੇ ਨਹੀਂ ਜਾਣਾ। ਤੇ ਇਸ ਨਿਰਮਲ ਪੰਥ ਦੇ ਅੰਦਰ ਜਿਹੜੀ ਨੌਵੀਂ ਨੌਵੀਂ ਜਿਹੜੀ ਸਟੇਜ ਹੈ ਨਾ, ਉਹ ਸਟੇਜ ਬਾ ਕਲਾਮ ਬਾ ਕਮਾਲ ਹੈ। ਉਹ ਕੀ ਹੈ ਜੀ? ਉਹ ਹੈ ਕਿ ਕੋਈ ਕਾਨਾ ਹੋਵੇ ਨਾ ਕਾਨਾ, ਤੇ ਜਦੋਂ ਤੱਕ ਉਹਨੂੰ ਘੜੀਏ ਨਾ, ਉਹਦੀ ਕਲਮ ਨਹੀਂ ਬਣਦੀ। ਤੇ ਆਪਾਂ ਖੇਤੀਬਾੜੀ ਕਰਨ ਵਾਲੇ ਆ, ਬਾਗਬਾਨੀ ਦਾ ਆਪਾਂ ਨੂੰ ਆਪਾਂ ਗਿਆਨ ਰੱਖਦੇ ਆ। ਵੀਰ ਹਰਦੀਪ ਸਿੰਘ ਜਿਹੜੀਆਂ ਗੱਲਾਂ ਕਰ ਗਏ ਨਾ, ਹੋ ਸਕਦੀਆਂ ਬਹੁਤ ਸਿਰ ਤੋਂ ਲੰਘੀਆਂ ਹੋਣਗੀਆਂ, ਪਰ ਉਹ ਗੱਲਾਂ ਬੜੀਆਂ ਡੂੰਘੀਆਂ ਕਰ ਗਏ। ਜੇ ਗੁਰੂ ਨਾਨਕ ਸਾਹਿਬ ਦੇ ਕੋਲ ਆਸਾ ਹੱਥ ਵਿੱਚ ਸੀ ਨਾ, ਤੇ ਉਹ ਆਸਾ ਸਾਡੇ ਹੱਥ ਵਿੱਚੋਂ ਗੁਆਚਣਾ ਨਹੀਂ ਚਾਹੀਦਾ, ਜਿਹੜਾ ਅੱਜ ਉਹ ਕਿਰਪਾਨ ਹੈ। ਤੇ ਦੂਸਰੀ ਗੱਲ, ਗੁਰੂ ਨਾਨਕ ਸਾਹਿਬ ਦੇ ਕੋਲ ਦੋ ਚੀਜ਼ਾਂ ਖਾਸ ਸਨ, ਆਸਾ ਹੱਥ, ਕਿਤਾਬ ਕਛ। ਅੱਜ ਸਾਡੇ ਕੋਲ ਕਿਤਾਬ ਨਹੀਂ ਜਿਹੜੀ ਉਹਦੀ ਗੱਲ ਕੀਤੀ ਹੈ। ਸਾਡੇ ਕੋਲ ਕਰੋੜਾਂ ਦੀਆਂ ਕੋਠੀਆਂ ਨੇ, ਕਾਰਾਂ ਨੇ, ਸਭ ਕੁਝ ਹੈ, ਪਰ ਸਾਡੇ ਡਰਾਇੰਗ ਰੂਮ ਦੇ ਵਿੱਚ ਕਿਤਾਬਾਂ ਕਿੰਨੀਆਂ, ਆਪਣੇ ਮਨ ਨੂੰ ਪੁੱਛ ਕੇ ਦੇਖ ਲਓ। ਮਹੀਨੇ ਦੇ ਮੈਗਜ਼ੀਨ ਕਿੰਨੇ ਸਾਡੇ ਘਰਾਂ ਵਿੱਚ ਆਉਂਦੇ ਆ ਧਾਰਮਿਕ, ਆਪਣੇ ਮਨ ਨੂੰ ਪੁੱਛ ਕੇ ਦੇਖ ਲਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਸੀਸ ਨੂੰ ਕਲਮ ਕਰਾਇਆ ਤੇ ਕਲਮ ਬਖਸ਼ਿਸ਼ ਕੀਤੀ ਹੋਈ ਹੈ ਗੁਰੂ ਨਾਨਕ ਸਾਹਿਬ ਵਾਲੀ, ਉਸ ਕਲਮ ਨੂੰ ਤੇਜ਼ ਕੀਤਾ ਹੈ ਤੇ ਫਿਰ ਕਰਮ ਕਲਮਾਂ ਉਹ ਲੱਗੀਆਂ, ਕਿੱਥੇ ਕਿੱਥੇ ਕਲਮਾਂ ਲੱਗੀਆਂ ਜੀ। ਮੈਂ ਗੱਲ ਨੂੰ ਬਿਲਕੁਲ ਸਕੋਚਣ ਲੱਗਾ, ਸਮਾਪਤੀ ਕਰਨ ਲੱਗਿਆ, ਕਿਉਂਕਿ ਤੁਹਾਨੂੰ ਅਕਾਉਣਾ ਤੇ ਥਕਾਉਣਾ ਨਹੀਂ।
ਉਹ ਕਲਮਾਂ ਕਿੱਥੇ ਲੱਗੀਆਂ? ਕਮਾਲ ਹੋ ਗਈ। ਵੀਰ ਜੀ ਨੇ ਸਪਸ਼ਟ ਕਰ ਦਿੱਤਾ ਹੈ, ਕੋਈ ਘੁਸਰ ਮੁਸਰ ਨਹੀਂ ਹੋਈ, ਕੋਈ ਮਾਤਾ ਜੀ ਕੋਈ ਸ਼ਿਕਾਇਤ ਲੈ ਕੇ ਨਹੀਂ ਗਿਆ, ਕੋਈ ਡਰਿਆ ਨਹੀਂ, ਕੋਈ ਭੱਜਿਆ ਨਹੀਂ। ਉੱਥੇ ਉਹ ਪਹੁੰਚੇ, ਪਹਿਲਾਂ ਮਰਨ ਕਬੂਲ ਜੀਵਨ ਕੀ, ਜੀਵਨ ਕੀ ਛੱਡ ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਕਲਮ ਕੀ ਹੁੰਦੀ ਹੈ ਜੀ? ਤੁਸੀਂ ਕਲਮਾਂ ਲਾਉਣੇ ਜਦੋਂ ਨਾ ਕੱਟ ਕੱਟ ਕੇ ਗੁਲਾਬ ਦੀਆਂ ਜਾਂ ਕਿਸੇ ਵੀ ਦਰਖਤ ਦੀਆਂ, ਉਹ ਤੁਹਾਨੂੰ ਪਤਾ ਫਿਰ ਕਿਵੇਂ ਲੱਗਦੀਆਂ ਨੇ, ਉਹ ਪਨੀਰੀ ਕਿਵੇਂ ਪੈਂਦੀ ਹੈ ਤੇ ਕਲਮਾਂ ਕਿਵੇਂ ਅੱਗੇ ਵੱਧਦੀਆਂ ਤੇ ਕਿਵੇਂ ਫੁੱਲਦੀਆਂ ਨੇ। ਇਹ ਐਵੇਂ ਨਹੀਂ ਗੁਰੂ ਨਾਨਕ ਦਾ ਬਾਗ ਖਿੜਿਆ ਹੋਇਆ। ਤੇ ਮੈਂ ਗੱਲ ਸਿਰਫ ਇੰਨੀ ਕਰਨੀ ਚਾਹੁੰਦਾ ਹਾਂ ਵੀ ਉਹ ਦਸਵੇਂ ਰੂਪ ਦੇ ਵਿੱਚ ਕਹਿੰਦਾ ਹੈ, ਨੌ ਸਾਲ ਦੀ ਉਮਰ 'ਚ ਕਹਿੰਦਾ ਹੈ ਵੀ ਗੁਰੂ ਨਾਨਕ ਸਾਹਿਬ ਨੇ ਨੌ ਸਾਲ ਦੀ ਉਮਰ ਵਿੱਚ ਢਿੰਗੋ ਜ਼ੋਰੀ ਜੰਜੂ ਪਾਉਣ ਨਹੀਂ ਦਿੱਤਾ। ਤੇ ਉਹ ਨੌ ਸਾਲ ਦੀ ਉਮਰ ਵਿੱਚ ਕੀ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਨੌ ਸਾਲ ਦੀ ਉਮਰ ਵਿੱਚ ਜੰਜੂ ਲਾਹੁਣ ਨਹੀਂ ਦਿੱਤਾ। ਇਹ ਕਲਮਾਂ ਇੰਜ ਕੰਮ ਕਰਦੀਆਂ। ਤੇ ਉਹ ਕਲਮਾਂ ਕਿੱਥੇ ਕਿੱਥੇ ਲੱਗੀਆਂ, ਜਿਹੜੀ ਗੱਲ ਮੈਂ ਕਰਨ ਲੱਗਿਆ ਵੀਰ ਹਰਦੀਪ ਸਿੰਘ ਵਾਲੀ, ਕਿਉਂਕਿ ਮੈਂ ਤਾਂ ਪ੍ਰਤੀਕਰਮ ਸਾਂਝਾ ਕਰਨ ਬੈਠਾ, ਨਾ ਮੈਂ ਕਥਾਵਾਚਕ ਹਾਂ, ਨਾ ਮੈਂ ਪ੍ਰਚਾਰਕ ਹਾਂ। ਉਹ ਕਿੱਥੋਂ ਚੱਲ ਕੇ ਭਾਈ ਦਇਆ ਸਿੰਘ ਆ ਰਹੇ ਨੇ? ਲਾਹੌਰ ਤੋਂ। ਤੇ ਲਾਹੌਰ ਤੋਂ ਉਹ ਕਲਮ ਕਿੱਥੋਂ ਲੱਗੀ ਹੋਈ ਹੈ? ਉਹ ਭਾਈ ਪਾਰੋ ਤੋਂ ਕਲਮ ਲੱਗੀ ਹੋਈ ਹੈ। ਤੇ ਹੈਰਾਨਗੀ ਇਸ ਗੱਲ ਦੀ ਹੈ, ਇਤਿਹਾਸ ਪੜ੍ਹ ਕੇ ਦੇਖ ਲਓ ਵੀ ਗੁਰੂ ਨਾਨਕ ਸਾਹਿਬ ਕੇਵਲ ਇੱਕ ਵਾਰੀ ਗਏ, ਇੱਕ ਵਾਰੀ, ਇੱਕ ਵਾਰੀ ਗਏ, ਇੱਕ ਵਾਰੀ ਕਲਮ ਲਾਤੀ, ਉਹ ਕਲਮ ਪੁੰਗਰ ਗਈ, ਦੁਬਾਰਾ ਨਹੀਂ ਗਏ। ਕਿਤੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜਾਂ ਸੱਤਵੇਂ ਪਾਤਸ਼ਾਹ ਕਿਤੇ ਗਏ ਤੇ ਤੁਸੀਂ ਦੇਖੋ ਵੀ ਗੁਰੂ ਨਾਨਕ ਸਾਹਿਬ ਕਿੱਥੇ ਗਏ? ਲਾਹੌਰ। ਤੇ ਉਹ ਕਲਮ ਜਿਹੜੀ ਉਹ ਲੱਗੀ ਹੋਈ ਹੈ, ਪੁੰਗਰੀ ਹੋਈ ਹੈ। ਤੇ ਉਹ ਕਲਮ ਜਿਹੜੀ ਹੈ ਨਾ, ਉਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਚੱਲ ਕੇ ਕਿੱਥੇ ਆ ਗਈ? ਕਿਸ ਬਾਗ ਵਿੱਚ ਆ ਕੇ ਲੱਗ ਗਈ ਜੀ? ਅਨੰਦਪੁਰ ਸਾਹਿਬ ਦੇ ਬਾਗ ਵਿੱਚ ਲੱਗ ਗਈ ਤੇਰਾਂ ਸਾਲ ਦੀ ਉਮਰ ਦੇ ਵਿੱਚ। ਤੇ ਕਿੰਨੇ ਸਾਲ ਪੜ੍ਹਾਈ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬਹਿ ਕੇ? ਅਠਾਰਾਂ ਸਾਲ। ਸੋਲਾਂ ਸਾਲ ਕਰ ਲਈਏ, ਬੀਬੀਆਂ ਕਹਿੰਦੀਆਂ ਸੋਲਾਂ ਜਮਾਤਾਂ ਪੜ੍ਹਿਆ, ਅਠਾਰਾਂ ਜਮਾਤਾਂ ਪੜ੍ਹਿਆ। ਅਠਾਰਾਂ ਸਾਲ ਪੜ੍ਹਾਈ ਕੀਤੀ ਕਿੱਥੇ ਜੀ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ। ਅਠਾਰਾਂ ਸਾਲ ਕਦੋਂ ਤੱਕ ਬਣਦੇ ਜੀ? ਸੋਲਾਂ ਸੌ ਨੜਿਨਵੇਂ ਤੱਕ। ਤੇ ਉਮਰ ਕਿੰਨੀ ਹੈ? ਚਾਲੀ ਸਾਲ ਤੇ ਦਸ ਮਹੀਨੇ। ਤੇਰਾਂ ਸਾਲ ਦੀ ਉਮਰ 'ਚ ਚੱਲ ਕੇ ਆ ਗਏ। ਕਿੱਥੋਂ? ਲਾਹੌਰ ਤੋਂ।
ਤੇ ਫਿਰ ਇਕੱਲੇ ਹੀ ਆਉਂਦੇ ਸੀ? ਮੈਂ ਤਾਂ ਕਦੀ ਬਹੁਤਾ ਟਰੈਵਲ ਨਹੀਂ ਕਰਦਾ, ਕਿਤੇ ਇੱਕ ਦੋ ਵਾਰੀ ਕਿਤੇ ਕੋਈ ਟਰੈਵਲ ਕਰ ਲਿਆ ਹੋਊਗਾ ਦੇਸ਼ ਵਿਦੇਸ਼ ਦਾ, ਮੈਂ ਟਰੈਵਲ ਨਹੀਂ ਕਰਦਾ। ਮੈਨੂੰ ਇੱਥੋਂ ਦੀਆਂ ਸੰਗਤਾਂ ਦਾ ਪਤਾ ਵੀ ਇਹ ਟਰੈਵਲ ਬਹੁਤ ਕਰਦੀਆਂ। ਵੀ ਤੁਸੀਂ ਦੇਖੋ ਵੀ ਲਾਹੌਰ ਆਉਣਾ ਜਾਣਾ ਹੋਵੇ ਤੇ ਸੜਕਾਂ ਵੀ ਨਾ ਹੋਵਣ, ਬੱਸਾਂ ਵੀ ਨਾ ਹੋਵਣ, ਰੇਲ ਗੱਡੀਆਂ ਵੀ ਨਾ ਹੋਵਣ, ਤੇ ਫੋਨ ਵੀ ਨਾ ਹੋਣ, ਤੇ ਚਿੱਠੀਆਂ ਵੀ ਨਾ ਆਉਂਦੀਆਂ ਜਾਂਦੀਆਂ ਹੋਣ, ਤੇ ਇਹ ਕਿਵੇਂ ਸੁਨੇਹੇ ਪਹੁੰਚਦੇ ਸਨ? ਵੀ ਇਕੱਲੇ ਇਕੱਲੇ ਭਾਈ ਦਇਆ ਰਾਮ ਹੀ ਉੱਥੋਂ ਆਏ। ਜਦੋਂ ਉੱਥੇ ਆ ਕੇ ਬੈਠ ਗਏ, ਇਕੱਲੇ ਦਇਆ ਰਾਮ ਹੀ ਆ ਕੇ ਬੈਠ ਗਏ, ਇਕੱਲੇ ਹੀ ਆ ਗਏ। ਕਿੰਨੇ ਜਥੇ ਉਹਨਾਂ ਦੇ ਨਾਲ, ਕਿੱਡੇ ਵੱਡੇ ਜਥੇ ਹੋਣਗੇ। ਤੇ ਫਿਰ ਉਸ ਤੋਂ ਬਾਅਦ ਭਾਈ ਧਰਮ ਸਿੰਘ, ਉਹ ਕਿੱਥੋਂ ਆ ਰਹੇ ਜੀ? ਹਸਤਨਾਪੁਰ ਮੇਰਠ ਤੋਂ ਆ ਰਹੇ। ਉਹ ਕਿੰਨੀ ਸਾਲ ਦੀ ਉਮਰ 'ਚ ਆ ਗਏ? ਪੱਚੀ ਸਾਲ ਦੀ ਉਮਰ 'ਚ ਆ ਗਏ। ਤੇ ਕਿੰਨੇ ਸਾਲ ਗੁਰਮਤਿ ਦੀ ਪੜ੍ਹਾਈ ਕੀਤੀ? ਚਾਰ ਸਾਲ। ਜਿਹੜੇ ਮੈਂ ਪੜ੍ਹਾਈ ਦੀ ਉਮਰ ਕਹਿੰਦਾ ਨਾ, ਸੋਲਾਂ ਸੌ ਨੜਿਨਵੇਂ ਤੱਕ ਕਹਿ ਰਿਹਾ, ਸੋਲਾਂ ਸੌ ਨੜਿਨਵੇਂ ਤੱਕ ਕਹਿ ਰਿਹਾ। ਉਸ ਤੋਂ ਬਾਅਦ ਜਿਹੜਾ ਜੀਵਨ ਉਹਨਾਂ ਦਾ ਵੱਖਰਾ, ਤੇ ਉੱਥੋਂ ਵੀ ਜਥੇ ਚੱਲ ਕੇ ਆਏ। ਹੁਣ ਤੁਸੀਂ ਗੱਲ ਕਰੋ ਭਾਈ ਹਿੰਮਤ ਸਿੰਘ ਜੀ ਦੀ, ਕਿੱਥੋਂ ਚੱਲ ਕੇ ਆ ਰਹੇ? ਜਗਨਨਾਥਪੁਰੀ ਤੋਂ, ਉੜੀਸਾ ਤੋਂ ਚੱਲ ਕੇ ਆ ਰਹੇ। ਅੰਦਾਜ਼ਾ ਲਾਓ ਕਿ ਜੇ ਆਪਾਂ ਜਗਨਨਾਥਪੁਰੀ ਜਾਣਾ ਹੋਵੇ ਕਿਵੇਂ ਜਾਈਏ ਤੇ ਕਿਵੇਂ ਆਈਏ? ਸੜਕਾਂ ਵੀ ਨਾ ਹੋਣ, ਬੀਆਬਾਨ ਜੰਗਲ ਹੋਣ, ਕੋਈ ਰਸਤਾ ਨਾ ਹੋਵੇ, ਸੜਕੀ ਰਸਤਾ ਕੋਈ ਨਾ ਹੋਵੇ, ਹਵਾਈ ਰਸਤੇ ਦੀ ਗੱਲ ਹੀ ਛੱਡ ਦਿਓ। ਤੇ ਇਕੱਲੇ ਹੀ ਆਏ ਸੀ। ਜਿੱਦਣ ਉੱਥੇ ਅੰਮ੍ਰਿਤ ਛਕਾਉਣਾ ਸੀ, ਖੰਡੇ ਬਾਟੇ ਦੀ ਪੌਲ ਛਕਾਉਣੀ ਸੀ, ਇਕੱਲੇ ਸੀ? ਜਗਨਨਾਥਪੁਰੀ ਤੋਂ ਇਕੱਲਾ ਹੀ ਆ ਗਿਆ? ਨਹੀਂ, ਉੱਥੇ ਚੌਦਾਂ ਸਾਲ ਦੀ ਉਮਰ 'ਚ ਆ ਗਿਆ ਸੀ, ਚੌਦਾਂ ਸਾਲ ਦੀ ਉਮਰ 'ਚ। ਫਿਰ ਇਹਨਾਂ ਦੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਭਾਈ ਦਇਆ ਸਿੰਘ ਜੀ ਦੇ ਪਿਤਾ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ, ਉਹਨਾਂ ਦੇ ਮਾਤਾ ਸ਼ੋਭਾ ਕੌਰ ਸ਼ਹੀਦੀ ਪ੍ਰਾਪਤ ਕਰਦੇ ਨੇ, ਭਾਈ ਹਿੰਮਤ ਸਿੰਘ ਜੀ ਦੇ ਪਿਤਾ ਗੁਲਜ਼ਾਰ ਸਿੰਘ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕਰਦੇ ਨੇ, ਔਰ ਸਾਰਿਆਂ ਨੇ ਖੰਡੇ ਬਾਟੇ ਦੀ ਪਹੁਲ ਲਈ ਹੈ। ਤੇ ਭਾਈ ਹਿੰਮਤ ਸਿੰਘ ਚੌਦਾਂ ਸਾਲ ਦੀ ਉਮਰ ਦੇ ਵਿੱਚ ਆ ਜਾਂਦੇ ਨੇ, ਤੇ ਹਿੰਮਤ ਦੇਖੋ ਪੜ੍ਹਨ ਦੀ, ਇੱਕੀ ਸਾਲ ਪੜ੍ਹਾਈ ਕੀਤੀ, ਇੱਕੀ ਸਾਲ, ਸੋਲਾਂ ਸੌ ਨੜਿਨਵੇਂ ਤੱਕ। ਵੀਰ ਹਰਦੀਪ ਸਿੰਘ ਗੱਲ ਕਰਕੇ ਗਏ ਨਾ, ਉੱਥੇ ਐਵੇਂ ਥੋੜ੍ਹੀ ਕੋਈ ਅਣਜਾਣ ਬੈਠੇ ਸੀ, ਲੱਡੂ ਜਲੇਬੀਆਂ ਖਾਣ ਆਏ ਹੋਏ ਸੀ ਤੇ ਉਹਨਾਂ ਨਾਲ ਧੋਖਾ ਹੋਣ ਲੱਗਾ ਸੀ। ਨਾ ਨਾ ਨਾ, ਉਹ ਸਾਰੇ ਉੱਥੇ ਵਿਦਿਆਰਥੀ ਬੈਠੇ ਸੀ, ਉਹ ਸਾਰੇ ਪੜ੍ਹੇ ਲਿਖੇ ਬੈਠੇ ਸੀ, ਉਹ ਅਧਿਆਤਮਿਕ ਤੌਰ ਤੇ ਕੁਛ ਜਾਣਦੇ ਸੀ, ਉੱਥੇ ਕੁਛ ਲੈਣ ਆਏ ਹੋਏ ਸੀ। ਤੇ ਉਸ ਤੋਂ ਬਾਅਦ ਭਾਈ ਮੋਹਕਮ ਸਿੰਘ, ਇੱਕ ਗੱਲ ਮੈਂ ਹੋਰ ਕਰ ਦਿਆਂ ਵੀ ਇਹਨਾਂ ਥਾਵਾਂ ਤੇ ਜਾ ਕੇ ਦੇਖਿਓ, ਭਾਈ ਮੋਹਕਮ ਸਿੰਘ ਦੇ ਦਵਾਰਕਾ ਜਾ ਕੇ ਦੇਖੋ ਟਾਪੂ, ਦਵਾਰਕਾ ਜਾ ਕੇ ਸਟੇਸ਼ਨ ਤੇ ਉਤਰ ਕੇ ਨਹੀਂ ਸਰਨਾ, ਅੱਜ ਜਾਇਓ, ਅੱਜ ਤੁਹਾਨੂੰ ਤੀਹ ਕਿਲੋਮੀਟਰ ਜਾ ਕੇ ਅੱਗੇ ਟਾਪੂ 'ਚ ਜਾਣਾ ਪਏਗਾ, ਸਮੁੰਦਰ ਦੇ ਅੱਗੇ ਟਾਪੂ 'ਚ। ਤੇ ਉਹਨਾਂ ਦੇ ਵੀ ਬਜ਼ੁਰਗ ਜਿਹੜੇ ਨੇ ਨਾ, ਉਹ ਪਿੱਛੋਂ ਗੁਰੂ ਸਾਹਿਬਾਨ ਨਾਲ ਜੁੜੇ ਹੋਏ ਨੇ। ਤੇ ਹੁਣ ਚਲੋ ਕਰਨਾਟਕਾ, ਬਿਦਰ ਕਿਵੇਂ ਜਾਵਾਂਗੇ ਜੀ? ਆਪਾਂ ਨੂੰ ਤਾਂ ਬੜੀ ਮੌਜ ਆ, ਟਿਕਟ ਕਰਾਵਾਂਗੇ ਪਹੁੰਚ ਜਾਵਾਂਗੇ, ਪਰ ਉੱਥੇ ਜਾ ਕੇ ਵੀ ਲੱਤਾਂ ਦੀ ਬੱਸ ਹੁੰਦੀ ਹੈ। ਤੇ ਉਹ ਭਾਈ ਸਾਹਿਬ ਸਿੰਘ ਉਹ ਵੀ ਤੇਰਾਂ ਸਾਲ, ਗਿਆਰਾਂ ਸਾਲ ਦੀ ਉਮਰ ਵਿੱਚ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਪਹੁੰਚ ਗਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਤੇ ਪੰਜ ਸਾਲ ਗੁਰਮਤਿ ਦੀ ਪੜ੍ਹਾਈ ਕੀਤੀ। ਪਰ ਉਮਰ ਕਿੰਨੀ ਹੰਢਾਈ ਹੈ? ਸਿਰਫ ਉਨੱਤੀ ਸਾਲ। ਸ਼ਹੀਦੀ ਕਿੱਥੇ ਦਿੱਤੀ ਹੈ? ਚਮਕੌਰ ਸਾਹਿਬ। ਭਾਈ ਮੋਹਕਮ ਸਿੰਘ ਉਮਰ ਕਿੰਨੀ ਹੰਢਾਈ ਹੈ? ਸਿਰਫ ਪੱਚੀ ਸਾਲ। ਪੱਚੀ ਸਾਲ ਉਮਰ ਸਿਰਫ, ਤੇ ਸ਼ਹੀਦੀ ਕਿੱਥੇ ਦਿੱਤੀ ਹੈ? ਚਮਕੌਰ ਸਾਹਿਬ। ਤੇ ਵੀਰ ਹਰਦੀਪ ਸਿੰਘ ਦੀ ਮੈਂ ਗੱਲ ਜਦੋਂ ਸੁਣ ਕਰ ਰਿਹਾ ਸੀ ਨਾ, ਉਹਦੇ ਉੱਤੇ ਆਪਣੀ ਵਿਚਾਰ ਨੂੰ ਨਾਲ ਸਾਂਝਾ ਕਰਾਂ। ਉੱਥੇ ਤੇ ਭਾਈ ਮਨੀ ਸਿੰਘ ਵੀ ਬੈਠੇ ਸਨ, ਜਿਹੜੇ ਬੰਦ ਬੰਦ ਕਟਵਾਉਣ ਵਾਲੇ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਹੱਥਾਂ ਵਿੱਚ ਚੱਕਿਆ ਤੇ ਖੜਾਇਆ ਤੇ ਪੜ੍ਹਾਇਆ ਤੇ ਸ਼ਸਤਰ ਵਿੱਦਿਆ ਸਿਖਾਈ। ਕੀ ਡਰਦੇ ਸੀ? ਕਿ ਪਿੱਛੇ ਰਹਿ ਸਕਦੇ ਸੀ? ਨਹੀਂ। ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਨਿਰਮਲ ਪੰਥ ਜਿਹੜਾ ਨਾ, ਉਹ ਨਿਰਮਲ ਪੰਥ ਦੀ ਤਸਵੀਰ ਬਣਾਉਣੀ ਸੀ ਤੇ ਤਸਵੀਰ ਮੜਨ ਲਈ ਨਾ ਇੱਕ ਫਰੇਮ ਚਾਹੀਦਾ ਹੈ, ਫਰੇਮ। ਤੇ ਉਹ ਫਰੇਮ ਕਿਹੜਾ ਸੀਗਾ ਜੀ? ਉਹ ਫਰੇਮ ਸੀਗਾ ਜੀ ਅਜੀਤ। ਇੱਕ ਪੱਟੀ ਕਾਹਦੀ ਹੈ ਜੀ? ਅਜੀਤ, ਜਿਹੜਾ ਜਿੱਤਿਆ ਨਾ ਜਾ ਸਕੇ। ਤੇ ਦੂਜਾ ਹੈ ਜੂਝਣ ਵਾਲਾ ਜੁਝਾਰ। ਤੇ ਤੀਜਾ ਕੌਣ ਹੈ ਜੀ? ਤੀਜਾ ਕੌਣ ਹੈ ਜੀ? ਜੋਰਾਵਰ। ਤੇ ਚੌਥਾ ਕੌਣ ਹੈ ਜੀ? ਫਤਿਹ। ਇਹ ਇੱਕ ਤਸਵੀਰ ਦਾ ਫਰੇਮ ਹੈ, ਤਸਵੀਰ ਹੈ ਅਜੀਤ ਦੀ ਤੇ ਜੁਝਾਰ ਦੀ ਤੇ ਜੋਰਾਵਰ ਦੀ ਤੇ ਫਤਿਹ ਦੀ। ਤੇ ਉਹ